ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਇੱਕ ਬਹੁਤ ਟੌਪ ਦੀ ਚੰਗੇ ਰਿਕਾਰਡ ਵਾਲੀ ਮੱਝ ਵਿਖਾਉਣੀ ਆ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਬੱਜੋਆਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਜੀ ਨਥਾਣਾ। ਬਿਲਕੁਲ ਘਰੇਲੂ ਵੀਰ ਦੇ ਆਪਾਂ ਘਰੇ ਪਹੁੰਚੇ ਆ। ਬਹੁਤ ਸੋਹਣੇ ਨਗ ਆ, ਦੂਜੇ ਪਸ਼ੂਆਂ ਤੇ ਵੀ ਆਪਾਂ ਕੈਮਰਾ ਮਾਰਤਾ, ਬਾਕੀ ਮਗਰੋਂ ਦਿਖਾਵਾਂਗੇ। ਤੇ ਬਹੁਤ ਚੰਗੀ ਮੱਝ ਆ, ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਬਾਕੀ ਜਾਣਕਾਰੀ ਲੈਂਦੇ ਆ ਵੀਡੀਓ ਦੇ ਵਿੱਚ, ਐਂਡ ਤੱਕ ਨਾਲ ਜੁੜੇ ਰਹੋ ਤੇ ਬਾਈ ਦੇ ਨਾਲ ਗੱਲਬਾਤ ਕਰਾਵਾਂਗੇ, ਸਾਰੀ ਜਾਣਕਾਰੀ ਲਵਾਂਗੇ ਮੱਝ ਦੀ, ਕਿੰਨਾ ਦੁੱਧ ਦਿੱਤਾ, ਕਿਹੜਾ ਸੂਆ ਤੇ ਮੁੱਲ ਵੀ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਕਰਾਉਂਦੇ ਆ ਬਾਈ ਦੇ ਨਾਲ ਗੱਲਬਾਤ। ਤੇ ਬਹੁਤ ਪਤਲੇ ਪਿੰਡੇ ਦੀ ਮੱਝ ਆ ਤੇ ਹੈ ਚੰਗੇ ਦੁੱਧ ਵਾਲੀ। ਪੁੱਛਦੇ ਆ ਆਪਾਂ ਬਾਈ ਤੋਂ। ਆਜੋ ਜੀ ਬਾਈ, ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਹਾਂ, ਠੀਕ।
ਬਾਈ, ਆਪਣਾ ਪਹਿਲਾਂ ਐਡਰੈਸ ਕਨਫਰਮ ਕਰ ਦਿਓ ਕਰਾਂ ਦੀ।
ਆਪਣਾ ਪਿੰਡ ਆ ਬਾਈ ਬੱਜੋਆਣਾ।
ਹਾਂਜੀ।
ਆਹ ਲਿੰਕ ਰੋਡ ਦੇ ਨੇੜੇ ਹੀ ਹੈ ਆਪਣਾ ਘਰ।
ਜਿਹੜੀ ਮੰਨ ਕੇ ਚੱਲੋ ਭਗਤੋਂ ਆਉਂਦੀ ਸੜਕ ਭੁੱਚੋ ਵਾਲੀ, ਉਹਦੇ ਤੋਂ ਕਲਿਆਣ ਆ ਕੇ ਤੇ ਕਲਿਆਣਾ ਤੋਂ ਬੱਜੋਆਣੇ ਵਾਲਾ ਲਿੰਕ ਰੋਡ ਆ ਜਿਹੜਾ, ਉਹਦੇ ਉੱਤੇ ਬਾਈ ਦਾ ਘਰ ਆ ਜਾਂਦਾ ਬੱਜੋਆਣੇ ਵੀ, ਹੈਨਾ?
ਹਾਂ, ਹਾਂ। ਹਾਂ, ਉਹਦੇ ਨੇੜੇ ਹੀ ਹੈ। ਹਾਂ, ਹਾਂ, ਹਾਂ।
ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਨੰਬਰ ਆਪਦਾ ਬੋਲ ਦਿਓ ਜੀ ਦੁਬਾਰਾ। ਨੰਬਰ।
98 98556।
ਹਾਂਜੀ।
95733।
ਠੀਕ ਹੈ, 98 556।
556। ਹਾਂ, 95733।
95733। ਸੱਜਣੋ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਬਿਲਕੁਲ ਘਰੇਲੂ ਵੀਰ ਆ ਤੇ ਵੈਸੇ ਪਸ਼ੂ ਵੀ ਤਾਂ ਕਰਕੇ ਡਰਦੇ ਰਹਿੰਦੇ ਆ ਵੀ ਕੋਈ ਡਾਕਟਰ ਦਾ ਸ਼ਾਇਦ ਭੁਲੇਖਾ, ਇਸ ਤਰ੍ਹਾਂ ਪਸ਼ੂ ਕਰਦੇ ਆ, ਕਿਉਂਕਿ ਜਿਹੜੇ ਘਰੂ ਪਸ਼ੂ ਹੁੰਦੇ ਆ, ਘਰੋਂ ਓਪਰਾ ਬੰਦਾ ਪਿਛਲੇ ਪਾਸੇ ਘਰਾਂ ਦੇ ਆਉਂਦਾ ਨਹੀਂ, ਕਿਉਂਕਿ ਪਿਛਲੇ ਪਾਸੇ ਬਾਈ ਦਾ ਆ ਜਾਂਦਾ ਪਸ਼ੂਆਂ ਵਾਲਾ, ਮੂਹਰੇ ਆ ਜਾਂਦੀ ਹੈ ਰਿਹਾਇਸ਼। ਤੇ ਬਿਲਕੁਲ ਆਮ ਫਾਰਮਰ ਦੇ ਆਪਾਂ ਘਰੇ ਪਹੁੰਚੇ ਆ ਤੇ ਸਿੱਧੀ ਗੱਲਬਾਤ ਬਾਈ ਦੇ ਨਾਲ ਕਰ ਲਿਓ। ਨੰਬਰ ਵੀਰ ਦਾ ਚੱਲੀ ਜਾਣਾ ਸਕਰੀਨ ਤੇ ਉੱਤੇ। ਤੇ ਬਾਈ ਜੀ, ਇਹ ਜਿਹੜੀ ਮੱਝ ਆਪਣੀ ਘਰ ਦੀ ਆ?
ਹਾਂ, ਘਰੂ ਆ ਬਾਈ।
ਘਰੂ ਮੱਝ ਆ। ਤੇ ਸੂਆ ਕਿੰਨਵਾਂ ਜੀ ਇਹ?
ਚੌਥਾ ਸੂਆ ਸੂ ਹੁਣ।
ਚੌਥਾ ਸੂਆ ਸੂਗੀ ਹੁਣ।
ਹਾਂ, ਹਾਂ, ਹਾਂ।
ਠੀਕ ਹੈ, ਜਾਣੀ ਕਿ ਤਿੰਨ ਸੂਏ ਪਿਛਲੇ ਆਪਾਂ ਘਰੇ ਹੀ ਚੋਏ ਆ।
ਹਾਂ, ਘਰੇ ਚੋਏ।
ਤੇ ਕਿੰਨਾ ਦੁੱਧ ਦਿੱਤਾ ਜੀ ਇਹਨੇ ਪਿਛਲੇ ਸੂਏ?
ਇਹਨੇ 15 ਲੀਟਰ ਦਿੱਤਾ।
15 ਲੀਟਰ ਦੁੱਧ ਦਿੱਤਾ। ਤੇ ਜਾਣੀ ਕਿ ਵੀ ਜੇ ਕੋਈ ਐਤਕੀਂ ਤੁਹਾਡੇ ਨਾਲ ਕੋਈ ਸਾਈ ਕਰ ਲੇ ਤੇ ਕੋਈ ਵੀ ਚਵਾ ਦੋਗੇ? ਜੇ ਕੋਈ 15, 14, 15 ਕਿਲੋ ਦੀ ਕੋਈ ਸਾਈ ਕਰ ਲੇ ਅਗਲਾ, ਗਾਰੰਟੀ ਹੈਗੀ ਆ?
ਚਵਾ ਕੇ ਦੇ ਹਾਂ, ਹਾਂ, ਹਾਂ।
ਵੀ ਜਾਣੀ ਕਿ ਤੁਹਾਡਾ ਘਰੇ ਚੋਇਆ ਵਾ ਬਾਕੀ।
ਹਾਂ, ਹਾਂ।
ਤੇ ਚਵਾਈ ਚਵੂਈ ਦੀ ਕਿਵੇਂ ਮੱਝ ਜੀ?
ਬਾਹਲੀ ਚੰਗੀ ਆ ਬਾਈ, ਕੋਈ ਇਹਨੂੰ ਕੋਈ ਨੁਕਸ ਨਹੀਂ ਭੈਂਸ ਨੂੰ।
ਠੀਕ ਹੈ, ਸੀਲ ਠੰਡੀ ਹੈ ਚੋਣ ਚਾਣ?
ਵਧਗਾ ਵਧਗਾ ਜਮਾ।
ਠੀਕ, 14-15 ਕਿਲੋ ਦੁੱਧ ਜਾਣੀ ਕਿ ਦੇ ਦਿੰਦੀ ਆ ਆਮ ਸੇਵਾ ਤੇ ਆਪਣੀ ਤੇ। ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਸੂਆ ਸੂਗੀ ਚੌਥਾ ਰੀਜਨਲ। ਖੋਲ ਲਾ ਬਾਈ, ਫਿਰ ਆਪਾਂ ਤੋਰਾ ਕਰਾਈਏ ਚੈੱਕ। ਤੇ ਮੱਝ ਦੇ ਜਿਹੜੀ ਤੇ ਬਾਡੀ ਢਾਂਚਾ ਮੈਂਹ ਦਾ ਬਿਲਕੁਲ ਝੋਟੀਆਂ ਵਾਲਾ, ਕੋਈ ਬੰਦਾ ਨਹੀਂ ਕਹਿ ਸਕਦਾ ਵੀ ਚੌਥਾ ਸੂਆ। ਕੱਲੇ ਸਿੰਗ ਜ਼ਰੂਰ ਥੋੜੇ ਜਿਹੇ ਮੈਂਹ ਦੇ ਦੱਖ ਦਿੰਦੇ ਆ। ਹੌਲੀ ਤੋਰੀਂ ਬਾਈ।
ਕਿਉਂਕਿ ਘਰੂ ਪਸ਼ੂ ਸੱਜਣੋ, ਥਣ ਝੋਲੀ ਦੀ ਬਹੁਤ ਚੰਗੀ ਆ। ਇੱਕ ਮਿੰਟ ਰੋਕੀ ਬਈ, ਇੱਥੇ ਖੜ ਜੂਗੀ ਤਾਂ ਇੱਕ ਮਿੰਟ ਰੋਕ ਲਾ। ਲਓ ਵੀ ਸੱਜਣੋ, ਆਰਡਰ ਕੁਆਲਿਟੀ ਜਿਹੜੀ ਬਹੁਤ ਚੰਗੀ ਆ।
ਉੱਪਰੇ ਬੰਦੀ
ਤੇ ਬਾਈ ਕਹਿੰਦਾ ਵੀ ਤਿੰਨ ਸੂਏ ਆਪਾਂ ਘਰੇ ਚੋਈ ਆ ਤੇ ਕੋਈ ਇਹ ਆਪਾਂ ਕੋਈ ਲਿਆਂਦੀ ਨਹੀਂ, ਕੋਈ ਘਰ ਦੀ ਮੱਝ ਆ। ਬਾਕੀ ਇਹਦੀ ਜਿਹੜੀ ਪਿਛਲੇ ਸੂਏ ਦੀ ਕੱਟੀ ਆ, ਉਹ ਵੀ ਆਪਾਂ ਤੁਹਾਨੂੰ
ਕੋਈ ਥਣ ਥਣ ਚ ਕੋਈ ਭਾਰ ਚ ਨੁਕਸ ਹੋਵੇ ਭੋਰਾ ਵੀ।
ਨਾਲ ਆਪਾਂ ਸਿੱਧੀ ਮਾਤਾ ਦੇ ਨਾਲ ਵੀ ਗੱਲਬਾਤ ਕਰਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਕਿਉਂਕਿ ਬਿਲਕੁਲ ਘਰੂ ਮੈਂ ਆ, ਜਿਹੜੇ ਮਾਤਾ ਵਰਗੇ ਚੋਂਦੇ ਰਹਿੰਦੇ ਆਮ ਘਰਾਂ ਦੇ ਵਿੱਚ, ਬੁੜੀਆਂ ਹੀ ਮੱਝ ਚੋਂਦੀਆਂ, ਰੋਕ ਲਈ ਕਰਾਂ ਦੀ ਇੱਥੇ ਬਾਈ। ਤੇ ਮਾਤਾ ਇਹ ਕਿਵੇਂ ਚੋਣ ਚਾਣ ਨੂੰ ਚੰਗੀ ਆ ਮੈਂ?
ਬਾਹਲੀ ਵਧੀਆ ਵੀਰਾ, ਅਸੀਂ ਆਪ ਕੁਛ ਚੋਈ ਆ, ਜੇ ਮਾੜੀ ਹੋਵੇ ਇੱਕ ਸੂਆ ਚੋ ਕੇ ਅਗਲਾ ਵੇਚ ਦਿੰਦਾ।
ਠੀਕ ਆ ਵੀ ਜਾਂ ਠੀਕ ਆ, ਹਾਂ ਇਹ ਤਾਂ ਹੈ।
ਹਾਂ, ਤੇ ਵਧੀਆ ਮੱਝ ਆ, ਸਾਡਾ ਘਰੇ ਰੱਖੇ। ਹੁਣ ਸਾਡੇ ਪਸ਼ੂ ਵੱਧ ਹੋਏ ਕਰਕੇ ਇੱਕ ਸਾਡੇ ਬੱਚਾ ਹੈ ਨਹੀਂ ਸੀ, ਅਸੀਂ ਬੱਚਾ ਲਿਆ ਉਹਦੇ ਪਾਲਣ ਦੀ ਖਾਤਰ, ਤੇ ਅਸੀਂ ਗਾਂ ਵੀ ਵੇਚੀ ਇੱਕ, ਮੱਝ ਵੀ ਆ ਇਸ ਕਰਕੇ।
ਠੀਕ ਹੈ। ਤੇ ਇਹ ਠੀਕ ਹੈ ਜੀ, ਠੀਕ ਹੈ। ਤੇ ਦੁੱਧ ਲੰਮਾ ਟਾਈਮ ਦਿੰਦੀ ਬਣ ਕੇ?
ਹਾਂ, ਲੰਮਾ ਟਾਈਮ ਦੁੱਧ ਦਿੰਦੀ ਆ, 13 ਮਹੀਨਿਆਂ ਤੋਂ ਸੂਈ ਆ, ਪਰ ਸਾਉਣ ਚ ਸੂਈ ਸੀ ਤੇ ਹੁਣ
ਠੀਕ ਹੈ। ਵੀ ਜਾਣੀ ਕਿ ਕੋਈ ਸਾਲ ਨਹੀਂ ਭੰਦੀ, ਕੋਈ ਵਰ੍ਹਾ ਨਹੀਂ ਭੰਦੀ, ਜਿਵੇਂ ਆਪਾਂ ਆਮ ਪਿੰਡਾਂ ਦੇ ਵਿੱਚ ਸੁਣਦੇ ਹਾਂ, ਹਰੇਕ ਸਾਲ ਸੁਣਦੀ ਹੈ ਤੇ ਕੋਈ ਭਾਰ ਪਿੱਛੇ ਦੀ ਗਾਰੰਟੀ ਹੋ।
ਨਾ ਨਾ ਨਾ, ਕੁਛ ਨਹੀਂ, ਨਾ ਕੋਈ ਭਾਰ ਦੀ ਨੁਕਸ ਹੋਵੇ ਜਾਂ ਕੋਈ ਪੱਠੇ ਨਾ ਖਾਂਦੀ ਆ, ਕੁਛ ਪਾਈ ਚੱਲੋ।
ਠੀਕ ਹੈ ਜੀ। ਲਓ ਵੀ ਸੱਜਣੋ, ਠੀਕ ਹੈ ਜੀ, ਠੀਕ ਹੈ।
ਸਾਡੇ ਘਰ ਦੀਆਂ ਝੋਟੀਆਂ ਸੀ।
ਆਪਾਂ ਮਾਤਾ ਤੋਂ ਵੈਸੇ ਕਿਹਦਾ ਪੁੱਛਿਆ, ਵੀਡੀਓ ਦੇ ਵਿੱਚ ਤੁਹਾਡੀ ਗੱਲਬਾਤ ਕਰਾਤੀ। ਘਰੂ ਮੱਝ ਕਰਕੇ ਆਪਾਂ ਬਾਈ ਮਾਤਾ ਦੇ ਨਾਲ ਵੀ ਗੱਲਬਾਤ ਕਰਾਈ ਹੈ, ਕਿਉਂਕਿ ਰੂਟੀਨ ਦੇ ਵਿੱਚ ਆਮ ਪਿੰਡਾਂ ਦੇ ਵਿੱਚ ਨਾ ਆਪਣੀਆਂ ਵੀ ਜਾਣੀ ਕਿ ਆਪਣੇ ਪਿੰਡਾਂ ਦੀਆਂ ਬੁੜੀਆਂ ਹੀ ਪਸ਼ੂਆਂ ਦੀ ਥੋੜ੍ਹੀ ਜੀ ਦੇਖ ਰੇਖ ਜ਼ਿਆਦਾ ਕਰਦੀਆਂ, ਤੇ ਹਰਿਆਣੇ ਦੇ ਵਿੱਚ ਵੀ ਬੁੜੀਆਂ ਹੀ ਦੇਖ ਰੇਖ ਕਰਦੀਆਂ। ਜਿੱਥੇ ਔਰਤ ਦਾ ਸਹਿਯੋਗ ਨਾਲ ਸੱਜਣ, ਉੱਥੇ ਕੰਮ ਫਿਰ ਜ਼ਿਆਦਾ ਹੀ ਵਧੀਆ ਵਫਾ ਕਰਦਾ, ਕਿਉਂਕਿ ਪਸ਼ੂ ਬਹੁਤ ਚੰਗੇ ਆ ਬਾਈ ਦੇ। ਤੇ ਬਾਈ ਕਹਿੰਦਾ ਵੀ ਮੈਂ ਇਹਦੀ ਆਪਣੀ ਪੂਰੀ ਤਸੱਲੀ ਹੋਊ। ਸੂਆ ਸੂੰਦੀ ਚੌਥਾ। ਮਾੜਾ ਜਿਹਾ ਮੂਹਰੇ ਖੜੀ ਬਾਈ, ਆਪਾਂ ਥਣ ਥੁਣ ਚੈੱਕ ਕਰਾ ਦਈਏ। ਥਣ ਝੋਲੀ ਦੀ ਬਹੁਤ ਚੰਗੀ ਆ, ਹੱਥੀ ਚਵਾਈ ਵਾਲਾ ਥਣ ਆ, ਪੂਰਾ ਮੋਟਾ ਮੋਟਾ। ਦੇਖੋ ਜੀ, ਬਾਕੀ ਗਾੜੀ ਗੂੜੀ ਚੰਗੀ ਆ, ਲੇਵੇ ਤੇ ਨਾੜਾਂ ਬਹੁਤ ਸੋਹਣੀਆਂ, ਅੱਗੇ ਪਿੱਛੇ ਦਾ ਲੇਵਾ ਰੱਖੂਗੀ। ਤੇ ਬਾਈ ਇਹਦੇ ਸੂਣ ਦੇ ਦਿਨ ਕਿੰਨੇ ਪਏ ਹਜੇ?
ਸੂਣ ਦੇ ਬਾਈ ਅੱਜ ਪੂਰੇ ਹੋ ਗਏ।
ਦਿਨ ਪੂਰੇ ਹੋ ਗਏ ਤੇ ਉਹ 5-4 ਦਿਨ ਉੱਤੇ ਲੈ ਜੂਗੀ ਜਾਣੀ ਕਿ, ਹੈਨਾ?
ਹਾਂ, ਤੇ 5-4 ਦਿਨ ਲਿਜਾ ਸਕਦੀ ਆ ਉਹ। ਹਾਂ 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 ਹਾਂ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ 5-4 ਦਿਨ ਉੱਤੇ ਵੀ ਲਈ ਜਾ ਸਕਦੀ ਹੈ, ਵੈਸੇ ਦਿਨ ਅੱਜ ਪੂਰੇ ਆ। ਤੇ ਥਣ ਝੋਲੀ ਦੀ ਤਾਂ ਪੂਰੀ ਓਕੇ ਦੀ ਰਿਪੋਰਟ ਆ, ਗਾਈਆਂ ਵਰਗਾ ਲੇਵਾ ਲੱਗਿਆ ਮੈਂ ਇਹਨੂੰ, ਅੱਗੇ ਪਿੱਛੇ ਦਾ ਲੇਵਾ ਬਹੁਤ ਸੋਹਣਾ, ਪਿੱਛੇ ਮੂਹਰੋਂ ਧੁੰਨੀ ਕੋਲੋਂ ਸਟਾਰਟਿੰਗ ਹੋ ਕੇ ਤੇ ਪਿੱਛੇ ਸੂਣਾ ਜਾਂਦਾ। ਬਾਕੀ ਜਦੋਂ ਮੈਂ ਸੂਣ ਦੀ ਤਿਆਰੀ 'ਚ ਹੋਈ ਸੱਜਣੋ, ਉਦੋਂ ਇਹਦੀਆਂ ਗੱਲਾਂ ਬਾਤਾਂ ਕੁਝ ਹੋਰ ਹੀ ਹੋਣਗੀਆਂ, ਕਿਉਂਕਿ ਪਸ਼ੂ ਮੈਂ ਜਿਹੜੀ ਜ਼ਿਆਦੇ ਵੱਟ ਵੁੱਟ ਕਰਨ ਲੱਗ ਜੇ ਜਦੋਂ, ਉਦੋਂ ਤਕਰੀਬਨ ਆਪਦਾ ਲੇਵਾ ਇਹ ਭਰਿਆ ਹੁੰਦੀਆਂ। ਤੇ ਬਾਈ ਇਹਦੀ ਪਿਛਲੇ ਸੂਏ ਦੀ ਕੱਟੀ ਆਪਾਂ ਨਿਗਾਹ ਮਰਾ ਦਈਏ ਵੀ ਕਿਹੜੀ ਆ, ਦੱਸਿਓ ਮਾੜੀ ਜੀ ਕਰਾਂਗੇ, ਕਿਉਂਕਿ ਮੈਂ ਬੱਚੇ ਬਹੁਤ ਸੋਹਣੇ ਬੱਚੇ ਦਿੰਦੀ ਆ।
ਆਹੀ ਹੈ ਬਾਈ ਇਹ।
ਕਿਉਂ ਇਸ ਇਹੀ ਚੀਜ਼ਾਂ ਸੱਜਣੋ ਮੇਨ ਗੱਲਾਂ ਦਿਖਾਉਣ ਵਾਲੀਆਂ ਹੁੰਦੀਆਂ, ਤੇ ਇਹ ਵੀ ਉਹ ਉੱਥੇ ਹੀ ਚੀਜ਼ਾਂ ਬੰਦਾ ਪ੍ਰੂਫ ਕਰਦਾ ਜਿਹਦੇ ਪਸ਼ੂ ਘਰ ਦਾ ਹੋਵੇ, ਕਿਉਂਕਿ ਵਪਾਰੀ ਵੀਰ ਕੋਲ ਤਾਂ ਆਉਂਦੇ ਜਾਂਦੇ ਰਹਿੰਦੇ ਪਸ਼ੂ, ਤੇ ਤਾਂ ਕਰਕੇ ਆਪਾਂ ਵਿਖਾਉਂਦੇ ਆ।
ਆਹ ਕੱਟੀ ਇਹਦੀ, ਆਹ ਕੱਟੀ ਹੈ ਜੀ।
ਕੱਟੀ ਦੀ ਵੇਲ ਵੂਲ ਕਰੋ ਚੈੱਕ, ਤੇ ਬਹੁਤ ਸੋਹਣੇ ਬੱਚੇ ਟੌਪ ਦੇ ਪਾਉਂਦੀ ਹੈ। ਕਿੰਨੇ ਮਹੀਨਿਆਂ ਦੀ ਹੋ ਗਈ ਬਾਈ ਇਹ?
ਇਹ 1 ਸਾਲ ਤੇ 2 ਮਹੀਨਿਆਂ ਦੀ ਹੋ ਗਈ।
1 ਸਾਲ ਤੇ 2 ਮਹੀਨਿਆਂ ਦੀ ਹੋ ਗਈ। ਠੀਕ ਹੈ, ਜਾਣੀ ਕਿ 13-14 ਮਹੀਨੇ ਦੇ ਆਸੇ ਪਾਸੇ ਜੇ ਹੋਊਗੀ।
ਹਾਂ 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 ਹਾਂ।
ਪਹਿਲਾਂ ਦੋ ਕੱਟੇ ਦਿੱਤੇ ਸੀ।
ਠੀਕ ਹੈ। ਅੱਛਾ।
ਇਹ ਕੱਟੀ ਦਿੱਤੀ ਆ, ਹੁਣ ਵੀ ਖਣੀ ਕੱਟੀ ਦੇ ਦੇ।
ਹਾਂ, ਇਹ ਤਾਂ ਹੈ ਬਾਈ, ਸਹੀ ਗੱਲ ਆ। ਬਹੁਤ ਸੋਹਣੀ ਕੱਟੀ ਵੀ ਆਪਦੇ ਵਾਂਗੂ ਚੰਗੀ ਆ। ਤੇ ਬਾਕੀ ਮੱਝ ਸੱਜਣੋ ਦੁਧਾਰੂ ਆ। ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਵੀ ਕੋਈ ਗਾਰੰਟੀ ਵਾਲੀ ਮੱਝ ਹੋਵੇ, ਚੰਗੇ ਦੁੱਧ ਵਾਲੀ। ਸਿੰਗ ਜ਼ਰੂਰ ਥੋੜਾ ਜਿਹਾ ਇੱਕ ਇੱਕ ਸਿੰਗ ਥੋੜਾ ਜਿਹਾ ਤਾਂਹ ਤੋਂ ਹੋ ਕੇ ਮੁੜਿਆ ਵਾ ਤੇ ਰੀਜਨਲ ਆ, ਕੋਈ ਚੀਜ਼ ਕਿਸੇ ਸਿੰਗ ਨਾਲ ਛੇੜਛਾੜ ਨਹੀਂ ਹੋਈ। ਤੇ ਬਾਕੀ ਅਡਰ ਕੁਆਲਿਟੀ ਦਾ ਬਾ ਕਮਾਲ ਆ। ਦੇਖੋ, ਹੱਥੀ ਚਵਾਈ ਵਾਲਾ ਥਣ ਆ, ਪੂਰਾ ਮੋਟਾ ਮੋਟਾ। ਤੇ ਬਾਕੀ ਸੀਲ ਠੰਡੀ ਆ। 14-15 ਦੁੱਧ ਬਾਈ ਕਹਿੰਦਾ ਵੀ 14-15 ਕਿਲੋ ਦੁੱਧ ਦਿੱਤਾ। ਪਤਲਾ ਮਾਸ ਆ ਬਿਲਕੁਲ ਲੇਵੇ ਦਾ ਵੀ, ਕੋਈ ਐ ਨਹੀਂ ਕੋਈ ਦੁੱਪੜ ਜੀ ਨਹੀਂ, ਮੋਟੀ ਜੀ ਨਹੀਂ, ਤੇ ਵਧੀਆ ਚੰਗੀ ਨਿੱਗਰ ਨਰੋਈ ਤੇ ਬਿਲਕੁਲ ਪਤਲਾ ਚੰਮ ਆ। ਮੈਂ ਦੇਖਾਂ, ਬਹੁਤ ਸੋਹਣੀ ਚੰਗੀ ਮੱਝ ਆ ਘਰੇਲੂ।
ਬਾਕੀ ਕੋਈ ਢਿੱਲ ਮੱਠ, ਕੋਈ ਬਿਮਾਰੀ ਠਮਾਰੀ, ਭੋਰਾ ਵੀ ਨਹੀਂ, ਗਾਰੰਟੀ ਹੈ।
ਹਾਂ, ਠੀਕ ਆ ਵੀ ਜਾਣੀ ਕਿ ਕੁੱਲ ਚੀਜ਼ ਦੀ ਗਾਰੰਟੀ, ਭਾਰ ਪਿੱਛੇ ਦੀ ਗਾਰੰਟੀ ਹੋਊ।
ਮਹਾ ਗਾਰੰਟੀ ਹੈ ਬਾਈ, ਆ ਕੋਈ ਥਣ ਦਾ ਨੁਕਸ ਹੋਵੇ।
ਕਈ ਵਾਰੀ ਕੋਈ ਭਰਾ ਦੂਰੋਂ ਨੇੜੋਂ ਆਉਂਦਾ, ਇੱਥੇ ਆਏ ਤੋਂ ਗੱਲ ਕੁਝ ਹੋਰ ਨਿਕਲ ਜੇ।
ਨਾ ਨਾ, ਜੇ ਕੋਈ ਥਣ ਚ ਨੁਕਸ ਹੋਵੇ ਜਾਂ ਭਾਰ ਪੈਂਦਾ ਹੋਵੇ, ਗਾਰੰਟੀ ਹੈ ਯਾਰ ਆਪਣੀ।
ਠੀਕ ਆ, ਠੀਕ ਆ, ਗਾਰੰਟੀ ਹੋ। ਇਹਦੀ ਫਿਰ ਆਪਾਂ ਡਿਮਾਂਡ ਕੀ ਕਰਦੇ ਹਾਂ ਬਾਈ?
ਜਾਂ ਕੋਈ ਹੋਰ। ਡਿਮਾਂਡ ਇਹਦੀ ਬਈ ਹੈਗੀ 2.25।
2.25, ਵਿੱਚੋਂ ਮਾਨਤਾਨ ਹੋ ਜੂ।
ਹਾਂ, ਕਰ ਦਿਆਂਗੇ ਬਾਈ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਉਹਦਾ ਫਿਰ।
98556 95733।
ਹਾਂਜੀ, ਠੀਕ ਹੈ, 98556 95733, ਇਹ ਨੰਬਰ ਬਾਈ ਦਾ ਚੱਲੀ ਜਾਣਾ ਸਕਰੀਨ ਦੇ ਉੱਤੇ ਸੱਜਣੋ।
95।
ਤੇ ਗੱਲਬਾਤ ਜੇ ਕੋਈ ਹੋਰ ਜਾਣਕਾਰੀ ਲੈਣੀ ਹੋਈ ਤੇ ਗੱਲਬਾਤ ਤੁਸੀਂ ਕਰ ਸਕਦੇ ਆ। ਵੈਸੇ ਮੱਝ ਬਹੁਤ ਚੰਗੀ ਆ ਤੇ ਚੰਗੀ ਦੁੱਧ ਦੀ ਰਿਪੋਰਟ ਆ, ਚੰਗੇ ਬੱਚੇ ਪਾਉਂਦੀ ਆ। ਬਿਲਕੁਲ ਆਪਾਂ ਆਮ ਘਰੋਂ ਤੁਹਾਨੂੰ ਇਹ ਵੀਡੀਓ ਵਿਖਾਈ ਆ। ਪਿੰਡ ਆ ਗਿਆ ਬੱਜੋਆਣਾ, ਜ਼ਿਲ੍ਹਾ ਬਠਿੰਡਾ ਆ ਗਿਆ
ਤੀਨ ਲਗਾ।
ਤੇ ਤਹਿਸੀਲ ਆ ਗਈ ਨਥਾਣਾ। ਤੇ ਥਣ ਥੁਣ ਬਹੁਤ ਸੋਹਣੇ ਆ ਮੈਂਹ ਦੇ, ਚੰਗੀ ਜਾਣੀ ਕਿ ਚਵਾਈ ਵੀ ਚੰਗੀ ਹੋਊਗੀ ਕਿਉਂਕਿ ਥਣ ਦੱਸਦਾ ਤੇ ਚਵਾਈ ਤਾਂ ਆਟੋਮੈਟਿਕ ਹੀ ਚੰਗੀ ਹੋਣੀ ਹੈ। ਨਿੱਗਰ ਨਰੋਈ ਆ, ਹਜੇ ਕੋਈ ਪੁੜੇ ਪਾੜੇ ਨਹੀਂ ਮੈਂਹ ਨੇ ਪਾਏ। ਤੇ ਲੇਵੇ ਦੇ ਤਾਂ ਲੇਖੇ ਜੋਖੇ ਮੁਕਾ ਦੂਗੀ ਕਿਉਂਕਿ ਜਦੋਂ ਐਨ ਇੱਕ ਅੱਧਾ ਦਿਨ ਪਹਿਲਾਂ ਸੂਣ ਤੋਂ, ਹਾਂ, ਬਹੁਤ ਭਰ ਜਾਂਦਾ ਪਸ਼ੂ।
ਪੰਜ ਚਾਰ ਦਿਨਾਂ ਚ ਬਈ ਇਹ ਬਹੁਤ ਪੂਰਾ ਉਹ ਭਰ ਜੂ, ਚੱਡਾ ਭਰ ਜੂ।
ਇਹ ਤਾਂ ਐਂ ਵੀ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਵੀ ਭਰ ਜਾਂਦੀਆਂ ਲੇਵਾ ਤਾਂ, ਹੈਨਾ।
ਹੂੰ ਹੂੰ ਹੂੰ।
ਤੇ ਬਾਕੀ ਕੁਆਲਿਟੀ ਚੰਗੀ ਆ ਸੱਜਣੋ। ਤੇ ਨੰਬਰ ਚੱਲੀ ਜਾਂਦਾ ਬਾਈ ਦਾ ਸਕਰੀਨ ਤੇ, ਗੱਲਬਾਤ ਤੁਸੀਂ ਕਰ ਸਕਦੇ ਆ। ਤੇ ਬਾਕੀ ਆਪਾਂ ਮਿਲਦੇ ਹਾਂ ਅੱਗੇ ਹੋਰ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।